ਉਹ ਸਾਡੇ ਕਿਸੇ ਵੀ ਸਟੋਰ ਤੇ ਲੈ ਲਓ, ਤੁਹਾਡਾ ਪੁਰਾਣਾ ਪੰਜ ਹਜ਼ਾਰ 'ਚ ਕੱਟਿਆ ਜਾਊਗਾ,
ਪੰਜ ਹਜ਼ਾਰ ਦੇ ਨਾਲ ਚਾਹੇ ਟੁੱਟਿਆ ਫੁੱਟਿਆ ਹੋਵੇ।
ਜਿਹੋ ਜਿਹਾ ਮਰਜ਼ੀ ਹੈ ਜੀ। ਹੁਣ ਜਿਵੇਂ ਮੰਨ ਲਓ ਆਹ ਸੋਫਾ ਹੈਗਾ ਵੀਹ ਹਜ਼ਾਰ ਦਾ ਜਾਂ ਪੰਦਰਾਂ ਹਜ਼ਾਰ ਦਾ ਜਾਂ ਦਸ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਤਾਂ ਉਹਦਾ ਪੰਜ ਹਜ਼ਾਰ ਦਾ ਕੱਟ ਕੇ ਦਸ ਦਾ ਰਹਿ ਜਾਊਗਾ, ਵੀਹ ਹਜ਼ਾਰ ਦਾ ਤਾਂ ਉਹਦਾ ਪੰਜ ਦਾ ਕੱਟ ਕੇ ਪੰਦਰਾਂ ਦਾ ਰਹਿ ਜਾਊ,
ਅੱਛਾ ਜੀ। ਅੱਛਾ ਜੀ। ਜੇ ਆਪਾਂ ਕਹਦੇ ਵੀ ਦਸ ਹਜ਼ਾਰ ਵਾਲਾ ਸੋਫਾ ਪੰਜ ਹਜ਼ਾਰ ਦਾ ਕੱਟ ਕੇ ਉਹਦਾ ਪੰਜ ਹਜ਼ਾਰ ਦੀ ਰਹਿ ਗਿਆ ਮਗਰ।
ਪੰਜ ਦਾ ਰਹਿ ਜਾਊ। ਹਾਂਜੀ, ਉਹਦਾ ਪੰਜ ਹਜ਼ਾਰ ਦਾ ਰਹਿ ਗਿਆ। ਕਿਸੇ ਨੇ ਲੈਣਾ ਤਾਂ ਉਹਦਾ ਪੁਰਾਣਾ ਬੈੱਡ ਪੰਜ ਹਜ਼ਾਰ 'ਚ ਕੱਟਿਆ ਜਾਊਗਾ।
ਠੀਕ ਹੈ ਬਾਈ।
ਔਰ ਪ੍ਰੈਸ ਟੇਬਲ ਇੰਨੇ ਸ਼ਾਨਦਾਰ ਆ, ਪ੍ਰੈਸ ਟੇਬਲ ਵੀ ਜੇ ਕੋਈ ਪਿਆ ਤੁਹਾਡਾ ਪੁਰਾਣਾ ਟੁੱਟਿਆ ਭੱਜਿਆ, ਚਾਹੇ ਪੰਜ ਹਜ਼ਾਰ 'ਚ ਹੀ, ਲੱਕੜ ਦੀ ਚਾਹੇ ਜਮਾ ਖਤਮ, ਚਾਹੇ ਜੰਗ ਲੱਗਿਆ ਹੋਇਆ।
ਅਲਮਾਰੀ ਪਈ ਹੋਵੇ, ਉਹ ਵੀ ਪੰਜ ਹਜ਼ਾਰ ਜਮਾ ਖਤਮ ਹੋਵੇ,
ਤੁਸੀਂ ਇੱਕ ਵਾਰੀ ਅਲਮਾਰੀਆਂ ਇੰਨੀਆਂ ਸ਼ਾਨਦਾਰ ਸੀ ਇਹਦੀ ਐਲ ਈ ਡੀ ਦੇ ਨਾਲ ਆ। ਇਹ ਪੂਰਾ ਕੱਪਬੋਰਡ ਬਿਲਕੁਲ ਫ੍ਰੀ ਹੈ ਰੱਖੜੀ ਤੱਕ,
ਪੂਰਾ ਕੱਪਬੋਰਡ ਫ੍ਰੀ ਦੇ ਰਹੇ ਹੋ।
ਰੱਖੜੀ ਤੱਕ। ਹਾਂ, ਉਹ ਬਗੈਰੇ ਉਹ ਚੱਕ ਕੇ ਲਈ ਸੋਨੇ ਦਾ ਸਿੱਕਾ ਭੱਜ ਕੇ ਉੱਥੋਂ, ਕੱਪਬੋਰਡ ਫ੍ਰੀ ਹੈ।
ਸੋਨੇ ਦੇ ਸਿੱਕੇ ਵਾਲਾ ਕਿਹੜਾ ਜਾਦੂ ਕਰੀ ਜਾਂਦੇ ਹੁਣ ਤੁਸੀਂ?
ਹਾਂ, ਹੁਣ ਅਗਲਾ ਅਗਲਾ ਜਿਹੜੀ ਬਹੁਤ ਵੱਡੀ ਆਫਰ ਹੈ ਤਾਂ ਭੁੱਲ ਹੀ ਗਏ ਸੀਗੇ। ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਬਹੁਤ ਪਿਆਰ ਕਰਦੇ ਨੇ ਸਾਨੂੰ, ਅਸੀਂ ਉਹਨਾਂ ਲਈ ਰੱਖੜੀ ਵਾਲੇ ਦਿਨ ਲਾਈਵ ਸਾਡਾ ਚੈਨਲ ਹੈ ਈਜੀ ਲਾਈਫ ਦੇ ਨਾਂ ਤੇ, ਹਾਂ, ਉਹਨੂੰ ਵੀ ਤੁਸੀਂ ਲਾਈਕ ਫੋਲੋ ਕਰ ਲਿਓ।
ਅੱਛਾ ਜੀ। ਈਜ਼ੀ ਲਾਈਫ।
ਰੱਖੜੀ ਵਾਲੇ ਦਿਨ ਦੋ ਵਜੇ ਲਾਈਵ ਨਿਕਲੂਗਾ, ਤੁਸੀਂ ਉਹਨੂੰ ਫੋਲੋ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਦਿਓ। ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਹ ਤੁਹਾਨੂੰ ਅਸੀਂ ਸੋਨੇ ਦੇ ਸਿੱਕੇ ਦਾ ਕੂਪਨ ਭੇਜ ਰਹੇ ਹਾਂ ਕਿ ਜਿਹਨੂੰ ਰੱਖੜੀ ਵਾਲੇ ਦਿਨ ਜਾਂ ਤਿਉਹਾਰ ਵਾਲੇ ਦਿਨ ਸੋਨੇ ਦਾ ਸਿੱਕਾ ਨਿਕਲ ਆਵੇ ਗਿਫਟ 'ਚ, ਉਹਦੇ ਘਰੇ ਤੁਸੀਂ ਰੰਗ ਭਾਗ ਲੱਗਦੇ ਦੇਖਿਓ ਸੋਨਾ।
ਹਾਂਜੀ। ਸੋਨਾ।
ਹਾਂ, ਏਸੀਆਂ ਤੇ ਸਰ ਇੱਕ ਤਾਂ ਹੈਗਾ ਵੀ ਅਸੀਂ ਹੁਣ ਜਿਹੜਾ ਹੈਗਾ ਭਾਰੀ ਡਿਸਕਾਊਂਟ ਲਾ ਰੱਖਿਆ, ਦੂਜਾ ਇਹਦੇ ਨਾਲ ਸੋਨੇ ਦਾ ਸਿੱਕੇ ਦਾ ਕੂਪਨ, ਤੇ ਅਗਲਾ ਜਿਹੜਾ ਦੀਵਾਲੀ ਤੇ ਉਹਨੂੰ ਸਕੂਟਰੀ ਦਾ ਕੂਪਨ, ਔਰ ਅੱਗੇ ਜਾ ਕੇ ਉਹਨੂੰ ਹੋਲੀ ਦੇ ਉੱਤੇ ਏਅਰ ਫਰਾਇਰ ਦਾ ਕੂਪਨ, ਵਿਸਾਖੀ ਤੇ ਉਹਨੂੰ ਨਾਲ ਮੋਟਰਸਾਈਕਲ ਦਾ ਕੂਪਨ, ਚਾਰ ਕੂਪਨ ਫ੍ਰੀ ਦੇ ਰਹੇ ਹਾਂ ਏਸੀ ਦੇ ਉੱਤੇ।
ਹਾਂਜੀ। ਅੱਛਾ ਜੀ। ਚਾਰ ਕੂਪਨ ਏਸੀ ਨਾਲ ਫ੍ਰੀ ਮਿਲੇ।
ਚਾਹੇ ਕੂਲਰ ਲੈ ਜੇ, ਜਿਹੜਾ ਗਰੀਬ ਆਦਮੀ ਹੈ ਵਿਚਾਰਾ ਏਸੀ ਨਹੀਂ ਅਫੋਰਡ ਕਰ ਸਕਦਾ, ਉਹ ਕੂਲਰ ਲੈ ਜੇ, ਕੂਲਰ ਦੇ ਵੀ ਦੇ ਰਹੇ ਹਾਂ, ਏਸੀ ਤੇ ਵੀ ਦੇ ਰਹੇ ਹਾਂ।
ਹਾਂਜੀ ਜੀ।
ਸ ਨਾਲ ਇੱਕ ਐਲ ਈ ਡੀ ਵੀ ਅਸੀਂ ਜਿਹੜੀ ਹੈਗੀ ਆ ਉਹ ਫ੍ਰੀ ਦੇ ਰਹੇ ਹਾਂ ਵਿਦ ਵਾਰੰਟੀ। ਮੇਰਾ ਖਿਆਲ ਆ ਉਹ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਕਿਤੇ ਵੀ ਟਰਾਈ ਕਰਕੇ ਆ ਜੇ, ਕਿਤੇ ਵੀ ਪੂਰੇ ਪੰਜਾਬ ਦੇ ਵਿੱਚ, ਇਕੱਲਾ ਆਪਾਂ ਭਿੱਖੀ ਦੀ ਗੱਲ ਨਹੀਂ ਕਰ ਰਹੇ, ਭਵਾਨੀਗੜ੍ਹ ਦੀ ਗੱਲ ਨਹੀਂ ਕਰ ਰਹੇ, ਸਰਹੰਦ ਦੀ ਗੱਲ ਨਹੀਂ ਕਰ ਰਹੇ, ਮੋਰਿੰਡੇ ਦੀ ਗੱਲ ਨਹੀਂ ਕਰ ਰਹੇ, ਕਿਤੇ ਵੀ ਟਰਾਈ ਕਰਕੇ ਆ ਜੇ, ਉਹ ਸਾਡੇ ਜਿੱਥੇ ਸ਼ੋਰੂਮ ਤੇ ਆਊਗਾ ਐਦਾਂ ਦੀ ਕੁਆਲਿਟੀ, ਕਿਉਂਕਿ ਸਾਰੀ ਉਮਰ ਸਹੁਰਿਆਂ ਦਾ ਨਹੀਂ ਤਾਂ ਤਾਨਾ ਮਿਹਣਾ ਹੀ ਮਾਰ ਜਾਂਦਾ, ਕਿਉਂਕਿ ਆਪਾਂ ਵੀ ਧੀਆਂ ਭੈਣਾਂ ਵਾਲੇ ਆ, ਹਨਾ।
ਠੀਕ ਹੈ ਬਾਈ, ਸਾਰੇ ਪੰਜਾਬ ਦੇ ਵਿੱਚ। ਹਾਂਜੀ ਹਾਂਜੀ। ਜੀ ਜੀ।
ਤਾਂ ਇਹੀ ਜਿਹੀ ਕੁਆਲਿਟੀ ਬੰਦਾ ਲੈ ਕੇ ਦਿੰਦਾ ਕਿ ਉਹਦੀ ਸੱਸ ਜਾਂ ਉਹਦਾ ਸਹੁਰਾ ਜਾਂ ਉਹਦਾ ਹਸਬੈਂਡ ਸਾਡੀ ਧੀ ਭੈਣ ਨੂੰ ਕਦੇ ਕੋਈ ਤਾਨਾ ਮਿਹਣਾ ਨਹੀਂ ਮਾਰੂਗਾ, ਉਹ ਯਾਦ ਕਰੂਗਾ ਵੀ ਇਹ ਸਮਾਨ ਹੈ ਜਿਹੜਾ ਕਿਹੜੇ ਸਟੋਰ ਤੋਂ ਲਿਆਂਦਾ ਗਿਆ।
ਵੀ ਠੀਕ ਹੈ ਬਾਈ। ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਸਰ। ਪਹਿਲਾਂ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਇਹਨੂੰ ਵੱਧ ਤੋਂ ਵੱਧ ਲਾਈਕ ਫੋਲੋ ਸ਼ੇਅਰ ਕਰ ਦਿਓ ਬਾਈ ਜੀ, ਕਿਉਂਕਿ ਧੀਆਂ ਭੈਣਾਂ ਦਾ ਬਹੁਤ ਵੱਡਾ ਪੁੰਨ ਹੁੰਦਾ। ਤੁਸੀਂ ਜਾਣਦੇ ਹੋ ਕਿ ਬਾਈ ਭਾਨੇ ਸਿੱਧੂ ਦਾ ਨਾਮ ਅੱਜ ਪੂਰਾ ਵਰਲਡ ਦੇ ਵਿੱਚ ਚੱਲ ਰਿਹਾ ਹੈ। ਸਾਰਿਆਂ ਨੇ ਵੀਡੀਓ ਦੇਖੀ ਹੋਣੀ, ਦਿਲਜੀਤ ਦੋਸਾਂਝ ਨੇ ਵੀ ਬਾਈ ਭਾਨੇ ਸਿੱਧੂ ਦਾ ਨਾਮ ਲਿਆ, ਕਿਉਂਕਿ ਪੰਜਾਬ ਦੇ ਲਈ ਆਪਣਾ ਉਹਨੇ ਸਾਰਾ ਕੁਝ ਵਾਰ ਦਿੱਤਾ ਔਰ ਇੰਨੀ ਪੰਜਾਬ ਦੀ ਸੇਵਾ ਕਰ ਰਿਹਾ। ਨਾਲ ਨਾਲ ਤੁਸੀਂ ਦੇਖੋ ਧੀਆਂ ਭੈਣਾਂ ਦੇ ਵਿਆਹ ਦੇ ਲਈ ਸਾਰਾ ਸਮਾਨ ਪ੍ਰੋਵਾਈਡ ਕਰਵਾ ਰਿਹਾ। ਜਿਵੇਂ ਅੱਜ ਦੇਖੋ ਤੁਸੀਂ ਕਿੱਥੇ ਜਾ ਰਹੇ, ਪੰਧੇਰਾ ਪੰਧੇਰ ਜਾ ਰਹੇ ਨੇ, ਬੈੱਡ ਲੈ ਕੇ ਦਿੱਤੇ ਇੱਕ ਧੀ ਨੂੰ ਉਹਨਾਂ ਨੇ, ਗੱਦੇ ਲੈ ਕੇ ਦਿੱਤੇ, ਨਾਲ ਪੇਟੀ ਲੈ ਕੇ ਦਿੱਤੀ ਹੈ, ਨਾਲ ਅਲਮਾਰੀ ਲੈ ਕੇ ਦਿੱਤੀ ਹੈ।
ਹਾਂਜੀ, ਪੰਜੇਰਾ।
ਦੂਜੀ ਗੱਲ, ਅਸੀਂ ਬਾਈ ਭਾਨੇ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਈਜੀ ਲਾਈਫ ਸਟੋਰ ਤੇ ਉਹਨਾਂ ਨੇ ਐਡਾ ਵੱਡਾ ਵਿਸ਼ਵਾਸ ਕਰਿਆ ਕਿ ਪਹਿਲਾਂ ਉਹਨਾਂ ਨੇ ਗਿਆਰਾਂ ਬਾਰਾਂ ਲੜਕੀਆਂ ਦੇ ਵਿਆਹ ਕੀਤੇ, ਉਹ ਸਮਾਨ ਸਾਡੇ ਈਜੀ ਲਾਈਫ ਸਟੋਰ ਤੋਂ ਗਿਆ। ਤੁਸੀਂ ਵੀ ਕਿਸੇ ਧੀ ਭੈਣ ਦਾ ਵਿਆਹ ਕਰਨਾ ਹੈ ਤਾਂ ਬਾਈ ਭਾਨੇ ਸਿੱਧੂ ਨਾਲ ਸੰਪਰਕ ਜ਼ਰੂਰ ਕਰਿਓ, ਕਿਉਂਕਿ ਉਹ ਬਹੁਤ ਵੱਡਾ ਇਹ ਪੁੰਨ ਕਰ ਰਹੇ ਨੇ ਪੂਰੇ ਪੰਜਾਬ ਦੇ ਵਿੱਚ। ਪੰਜਾਬ ਵਾਸੀਆਂ ਲਈ ਇਦੋਂ ਵੱਡੀ ਹੋਰ ਕੀ ਖੁਸ਼ਖਬਰੀ ਹੋ ਸਕਦੀ ਹੈ? ਤਾਂ ਅਸੀਂ ਵੀ ਜਿਹੜਾ ਸਾਡੇ ਧੀ ਭੈਣ ਦੇ ਵਿਆਹ ਲਈ ਸਮਾਨ ਲੈ ਕੇ ਜਾਂਦਾ ਹੈ, ਸਿਰਫ ਬਾਈ ਭਾਨੇ ਸਿੱਧੂ ਨੂੰ ਦੇਖ ਕੇ ਮੋਟੀਵੇਟ ਹੋਇਆ ਕਿ ਅਸੀਂ ਹਰੇਕ ਲੜਕੀ ਲਈ ਗਿਆਰਾਂ ਹਜ਼ਾਰ ਸ਼ਗਨ ਸਕੀਮ ਦੇ ਰਹੇ ਹਾਂ। ਉਹ ਵੀ ਤੁਹਾਨੂੰ ਕੰਬੋ ਹੈ ਜਿਹੜਾ ਅਸੀਂ ਅੰਦਰ ਚੱਲ ਕੇ ਦਿਖਾਉਂਦੇ ਹਾਂ।
ਤੇ ਆਜੋ ਬਾਈ, ਤੁਹਾਨੂੰ ਆਪਾਂ ਅੰਦਰ ਦਿਖਾਉਣੇ ਜਿਹੜਾ ਬਾਈ ਹੋਰਾਂ ਨੇ ਕੰਬੋ ਰੱਖਿਆ ਹੋਇਆ ਹੈਗਾ ਇੱਕ। ਤੇ ਬਾਈ ਉਹ ਕੰਬੋ ਦੇ ਵਿੱਚ ਆਪਾਂ ਕਹਿ ਦਈਏ ਵੀ ਕਿੰਨੀਆਂ ਆਈਟਮਾਂ ਹੋਣਗੀਆਂ ਉਹਦੇ ਵਿੱਚ?
ਬਾਕੀ ਤਾਂ ਬਾਈ ਜੀ ਤੁਸੀਂ ਦੇਖ ਲਓ ਕਿ ਸਾਡੇ ਕੋਲੇ ਸਾਰਾ ਸਮਾਨ ਹੈ, ਜਿਵੇਂ ਵਾਸ਼ਿੰਗ ਮਸ਼ੀਨਾਂ ਤੇ ਇੱਕ ਵਾਰੀ ਨਜ਼ਰ ਮਰਵਾ ਦਿਓ, ਐਲ ਈ ਡੀਆਂ ਦੇ ਉੱਤੇ ਨਜ਼ਰ ਮਰਵਾ ਦਿਓ, ਨਾਲ ਨਾਲ ਇੱਧਰ ਤੁਸੀਂ ਦੇਖ ਰਹੇ ਹੋ ਕਿ ਫਰਿੱਜਾਂ ਨੂੰ ਫਰਿੱਜਾਂ ਦੇ ਉੱਤੇ, ਕਿਉਂਕਿ ਆਪਾਂ ਧੀਆਂ ਭੈਣਾਂ ਨੂੰ ਇਹ ਸਾਰਾ ਸਮਾਨ ਹੈ ਜਿਹੜਾ ਦਿੰਨੇ ਹੀ ਅਕਸਰ। ਕਿਸੇ ਨੇ ਕੋਈ ਵੀ ਵਿਆਹ ਕਰਨਾ, ਜਿਵੇਂ ਆਪਾਂ ਗਰੀਬ ਵਿਚਾਰਾ ਪਰਿਵਾਰ ਹੈ, ਉਹ ਦੇਣਾ ਚਾਹੁੰਦਾ ਪਰ ਇੰਨੇ ਪੈਸੇ ਨਹੀਂ ਅਫੋਰਡ ਕਰ ਸਕਦਾ, ਉਹਦੇ ਲਈ ਅਸੀਂ ਇੱਕ ਬਹੁਤ ਵਧੀਆ ਜਿਹੜਾ ਕੰਬੋ ਤਿਆਰ ਕੀਤਾ।
ਅੱਛਾ ਜੀ।
ਤੁਸੀਂ ਇੱਧਰ ਇੱਕ ਨਜ਼ਰ ਮਾਰੋ ਤੇ ਸਭ ਤੋਂ ਪਹਿਲਾਂ ਆਪਾਂ ਨਜ਼ਰ ਮਾਰੀਏ, ਮੈਚਿੰਗ ਦੇਖਿਓ ਕਿੰਨੀ ਵਧੀਆ ਬਣਾਈ ਹੈ। ਪਹਿਲਾਂ ਸੋਫਾ ਹੋ ਗਿਆ, ਦੂਸਰਾ ਟੇਬਲ ਹੋ ਗਿਆ, ਤੀਸਰੇ ਗੱਦੇ ਹੋ ਗਏ, ਚੌਥਾ ਇਹ ਬੈੱਡ ਹੋ ਗਿਆ। ਤੁਸੀਂ ਬੈੱਡ ਦੀ ਮੈਚਿੰਗ ਦੇਖੋ, ਨਾਲ ਹੀ ਇਹ ਅਲਮਾਰੀ ਹੋ ਗਈ, ਇੰਨੀ ਵਧੀਆ ਅਲਮਾਰੀ ਦੇ ਨਾਲ ਇਹ ਨਾਲ ਹੀ ਮੈਚਿੰਗ ਕਰਦਾ ਡਰੈਸਿੰਗ ਹੋ ਗਿਆ ਔਰ ਨਾਲ ਹੀ ਮੈਚਿੰਗ ਕਰਦਾ ਸ਼ੂ ਰੈਕ ਹੋ ਗਿਆ। ਇੰਨਾ ਵਧੀਆ ਡਰੈਸਿੰਗ ਹੈ, ਮੇਰਾ ਖਿਆਲ ਹੈ ਤੁਹਾਨੂੰ ਸ਼ਾਇਦ ਹੀ ਇਹ ਕਿਸੇ ਸ਼ੋਰੂਮ ਤੋਂ ਮਿਲੇ। Easy life store Bhikhi, Bhawanigarh, Sirhind, Morinda ਔਰ ਇਹਨਾਂ ਸਟੋਰਾਂ ਤੋਂ ਤੁਹਾਨੂੰ ਮਿਲੂਗਾ ਇਹ ਸਾਰੀ ਚੀਜ਼ਾਂ। ਔਰ ਕਿੰਨਾ ਵਧੀਆ ਤੁਸੀਂ ਦੇਖੋ ਐਲ ਈ ਡੀ ਪੈਨਲ ਔਰ ਨਾਲ ਹੀ ਮੈਚਿੰਗ ਕਰਦਾ ਇਹਦੇ ਪ੍ਰੈਸ ਟੇਬਲ ਲਾ ਦਿੱਤਾ, ਤਾਂ ਕਿ ਉਹਦੀ ਸੱਸ ਕੋਈ ਤਾਨਾ ਮਿਹਣਾ ਨਾ ਮਾਰੇ ਵੀ ਕਿ ਅੱਡ ਅੱਡ ਦੀਆਂ ਚੀਜ਼ਾਂ ਚੱਕੀ ਫਿਰਦੀ ਆ ਭਾਈ ਕੁੜੀਏ। ਔਰ ਨਾਲ ਹੀ ਪ੍ਰੈਸ, ਨਾਲ ਇੱਕ ਐਲ ਈ ਡੀ ਵੀ ਅਸੀਂ ਜਿਹੜੀ ਹੈਗੀ ਆ ਉਹ ਫ੍ਰੀ ਦੇ ਰਹੇ ਹਾਂ ਵਿਦ ਵਾਰੰਟੀ। ਇਹ ਗਿਆਰਾਂ ਆਈਟਮਾਂ ਨੇ, ਇਹਦੀ ਜਿਹੜੀ ਕਾਸਟ ਬਣਦੀ ਹੈ ਉਹ ਸਾਡਾ ਜਿਹੜਾ ਆਪਦਾ ਨੂੰ ਬਣਾਉਣ ਤੇ ਤਿਆਰ ਕਰਨ ਤੇ ਕਿੰਨਾ ਸ਼ਾਨਦਾਰ ਕੰਬੋ ਹੈ
ਅੱਛਾ ਜੀ। ਬਹੁਤ ਸ਼ਾਨਦਾਰ ਕੰਬੋ ਤਾਂ ਬਈ ਤੁਸੀਂ ਦਿਖਾਤਾ। ਜਿਵੇਂ ਨਾ ਤੁਸੀਂ ਗੱਲ ਕਹੀ ਆ ਵੀ ਆਪਾਂ ਗਰੀਬ ਲੜਕੀਆਂ ਨੂੰ ਦੇਣੀ ਆ, ਤੇ ਬਈ ਫਿਰ ਇਹ ਤਾਂ ਜਿਵੇਂ ਤੁਸੀਂ ਆਈਟਮਾਂ ਨੇ ਮੈਂ ਦੇਖ ਰਿਹਾ ਵੀ ਉਹ ਤਾਂ ਬਹੁਤ ਮਹਿੰਗੀਆਂ ਹੋਣੀਆਂ ਬਈ ਫਿਰ ਤਾਂ ਇਹ।
ਜੀ। ਇਹ ਵੈਸੇ ਤਾਂ ਇਹਦੀ ਲੱਖ ਰੁਪਏ ਤੋਂ ਉੱਪਰ ਕੀਮਤ ਬਣਦੀ ਹੈ ਜੀ, ਸਾਡਾ ਇਹਦੇ ਉੱਤੇ ਖਰਚਾ ਆਉਂਦਾ ਸੱਤਰ ਹਜ਼ਾਰ।
ਅੱਛਾ ਜੀ। ਠੀਕ ਹੈ ਬਾਈ।
ਹੁਣ ਜਿਵੇਂ ਬਾਈ ਭਾਨੇ ਸਿੱਧੂ ਨੂੰ ਦੇਖ ਕੇ ਅਸੀਂ ਮੋਟੀਵੇਟ ਹੋਏ ਦੁਬਾਰਾ ਕਿ ਨਾ ਪਹਿਲਾਂ ਅਸੀਂ ਸਕੀਮ ਕੱਢੀ ਦੀ ਵੀ ਹਰੇਕ ਲੜਕੀ ਨੂੰ ਅਸੀਂ ਗਿਆਰਾਂ ਹਜ਼ਾਰ ਦੇਣਾ, ਇੱਕ ਸੌ ਇੱਕ ਲੜਕੀਆਂ ਨੂੰ, ਉਹ ਅਸੀਂ ਦੇ ਚੁੱਕੇ, ਪੂਰਾ ਹੋ ਗਿਆ ਸੀਗਾ, ਪੂਰਾ ਕਰਤਾ ਸੀ ਪਿਛਲੇ ਤਿੰਨ ਸਾਲਾਂ ਦੇ ਵਿੱਚ।
ਅੱਛਾ ਬਾਈ। ਠੀਕ ਹੈ, ਇੱਕ ਸੌ ਇੱਕ ਨੂੰ ਪੂਰਾ ਕਰਤਾ। ਠੀਕ ਹੈ।
ਹੁਣ ਜਿਹੜਾ ਦੁਬਾਰਾ ਅਸੀਂ ਬਾਈ ਭਾਨੇ ਸਿੱਧੂ ਨੂੰ ਦੇਖ ਕੇ ਮੋਟੀਵੇਟ ਹੋਏ ਕਿ ਅਸੀਂ ਵੀ ਦੁਬਾਰਾ ਇਹ ਚੀਜ਼ ਸਕੀਮ ਚਾਲੂ ਕਰ ਦਿੱਤੀ ਸਾਡੇ ਚਾਰੇ ਸਟੋਰਾਂ ਦੇ ਉੱਤੇ, ਚਾਹੇ ਭੀਖੀ ਆ ਜੇ ਕੋਈ ਧੀ ਭੈਣ ਦਾ ਸਮਾਨ ਲੈਣ, ਚਾਹੇ ਆ ਜੇ ਭਵਾਨੀਗੜ੍ਹ, ਚਾਹੇ ਸਰਹੰਦ, ਚਾਹੇ ਮੋਰਿੰਡਾ, ਗਿਆਰਾਂ ਹਜ਼ਾਰ ਇਸ ਕੰਬੋ ਦੇ ਨਾਲ ਉਹਨਾਂ ਨੂੰ ਮਿਲਣਾ ਹੀ ਮਿਲਣਾ ਸ਼ਗਨ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਬਾਈ।
ਬਾਕੀ ਆਪਾਂ ਦੂਸਰੀ ਗੱਲ ਕਰ ਲਈਏ
ਤੇ ਬਈ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਵੀ ਇਹਦਾ ਰੇਟ ਕਿੰਨਾ ਰਹੂਗਾ ਸਾਰੇ ਸੈੱਟ ਦਾ?
ਜੀ। ਹਾਂ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ, ਕਿਉਂਕਿ ਦੇਖੋ ਹਰੇਕ ਮਾਂ ਪਿਓ ਆਪਦੀ ਧੀ ਭੈਣ ਨੂੰ ਸਮਾਨ ਵਧੀਆ ਦੇਣਾ ਚਾਹੁੰਦਾ ਹੈ, ਹਨਾ ਜੀ, ਪਰ ਉਹ ਵਿਚਾਰਾ ਕਿਸੇ ਨਾ ਕਿਸੇ ਕਾਰਨ ਕਰਕੇ ਉਹਨਾਂ ਪੈਸਾ ਅਫੋਰਡ ਨਹੀਂ ਕਰ ਸਕਦਾ।
ਹਾਂਜੀ ਜੀ। ਨਹੀਂ, ਹਾਂ ਬਾਈ।
ਇਸ ਕਰਕੇ ਅਸੀਂ ਰੇਟ ਜਿਹੜੀ ਇਹਦੀ ਕਾਸਟ ਬਣਦੀ ਉਹ ਸੱਤਰ ਹਜ਼ਾਰ ਬਣਦੀ, ਜਿਹੜਾ ਇਹਦੇ ਖਰਚਾ ਆਉਂਦਾ ਲੇਬਰ ਪਾ ਕੇ
ਅੱਛਾ ਬਾਈ, ਸੱਤਰ ਹਜ਼ਾਰ ਰੁਪਏ ਦਾ ਤੁਸੀਂ ਸੈੱਟ ਦੇਣਾ, ਨਾਲ ਗਿਆਰਾਂ ਹਜ਼ਾਰ ਰੁਪਈਆ ਅਲੱਗ ਤੋਂ ਸ਼ਗਨ ਸਕੀਮ ਦੇਣੀ ਹੈ।
ਜੀ। ਸ਼ਗਨ ਸਕੀਮ ਅਲੱਗ ਦੇਣਾ। ਹਾਂਜੀ ਹਾਂ, ਉਹ ਵਿਆਹ ਦਾ ਕਾਰਡ ਜ਼ਰੂਰ ਲੈ ਕੇ ਆਉਣ।
ਠੀਕ ਹੈ ਬਾਈ। ਅੱਛਾ ਬਾਈ, ਵੀ ਵਿਆਹ ਦਾ ਕਾਰਡ ਦਿਖਾ ਕੇ ਆਪਦੀ ਸ਼ਗਨ ਸਕੀਮ ਲੈ ਜਾਣ।
ਹਾਂਜੀ, ਉਹ ਸ਼ਗਨ ਸਕੀਮ ਗਿਆਰਾਂ ਹਜ਼ਾਰ ਰੁਪਈਆ ਨਾਲ ਲੈ ਜਾਣਾ। ਤਾਂ ਇਹਦਾ ਬਹੁਤ ਵੱਡਾ ਪੁੰਨ ਹੈ।
ਠੀਕ ਹੈ ਬਾਈ।
ਜਿਹੜੇ ਦਰਸ਼ਕ ਤੁਹਾਡਾ ਚੈਨਲ ਦੇਖ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਾਂ ਸਾਰੇ ਧੀਆਂ ਭੈਣਾਂ ਵਾਲੇ ਹਾਂ।
ਜੀ
ਕਿਸੇ ਨੇ ਵਿਚਾਰੇ ਨੇ ਪਹਿਲਾਂ ਆਪਦੀ ਭੈਣ ਦਾ ਵਿਆਹ ਕੀਤਾ, ਹੁਣ ਅੱਗੇ ਬੇਟੀਆਂ ਦੇ ਕਰਨੇ ਹਨਾ, ਅੱਗੇ ਕਈਆਂ ਨੂੰ ਮੌਕਾ ਮਿਲੂਗਾ ਆਪਣੀਆਂ ਪੋਤੀਆਂ ਦੇ, ਦੋਤੀਆਂ ਦੇ ਕਰਨ ਦਾ।
ਜੀ। ਹਾਂ ਹਾਂ ਬਾਈ,
ਤਾਂ ਉਹ ਸਾਰਾ ਜਿਹੜਾ ਆਪਾਂ ਨੂੰ ਪਤਾ ਚਿੰਤਾ ਹੁੰਦੀ ਹੈ, ਕੱਪੜੇ ਲੀੜੇ ਦਾ ਵੀ ਪ੍ਰਬੰਧ ਕਰਨਾ, ਮਠਿਆਈ ਦਾ ਵੀ ਕਰਨਾ, ਸੋਨੇ ਸੱਪੇ ਦਾ ਵੀ ਕਰਨਾ, ਇਹ ਫਰਨੀਚਰ ਦਾ ਵੀ ਕਰਨਾ। ਮਤਲਬ ਸਾਡੇ ਸਟੋਰਾਂ ਦੇ ਵਿੱਚ ਪੰਜਾਬ 'ਚ ਇੰਨੀ ਵਧੀਆ ਸੁਵਿਧਾ ਕਰ ਦਿੱਤੀ ਕਿ ਇੱਕੋ ਹੀ ਛੱਤ ਥੱਲੇ ਤੁਸੀਂ ਕੋਈ ਵੀ ਸਮਾਨ ਲੈ ਲਓ।
ਸਾਰੀ ਆਈਟਮ।
ਹਰੇਕ ਲੜਕੀ ਜਿਹਦਾ ਵਿਆਹ ਹੋਊਗਾ ਉਹਨੂੰ ਅਸੀਂ ਗਿਆਰਾਂ ਹਜ਼ਾਰ ਸ਼ਗਨ ਸਕੀਮ ਦੇਣੀ ਦੇਣਾ।
ਅੱਛਾ ਬਾਈ। ਇਹ
ਹੁਣ ਜਿਵੇਂ ਤੁਸੀਂ ਸਵਾਲ ਕੀਤਾ ਸੀਗਾ ਕਿ ਜਿਹੜੇ ਲੋਕ ਹਾਈ ਫਾਈ ਵਿਆਹ ਕਰਨਾ ਚਾਹੁੰਦੇ ਨੇ, ਉਹ ਵੀ ਆਪਣੀ ਮਰਜ਼ੀ ਨਾਲ ਜਾਂ ਕੋਈ ਵੀ ਬੰਦਾ ਆਪਣੀ ਮਰਜ਼ੀ ਨਾਲ ਚੁਣ ਲੇ ਆਪਣਾ ਸਮਾਨ।
ਹਾਂਜੀ। ਅੱਛਾ ਬਾਈ।
ਤੁਸੀਂ ਆਹ ਬੈੱਡ ਦੇਖ ਲਓ, ਮੇਰਾ ਖਿਆਲ ਹੈ ਉਹ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਕਿਤੇ ਵੀ ਟਰਾਈ ਕਰਕੇ ਆ ਜੇ, ਕਿਤੇ ਵੀ ਪੂਰੇ ਪੰਜਾਬ ਦੇ ਵਿੱਚ, ਇਕੱਲਾ ਆਪਾਂ ਭਿੱਖੀ ਦੀ ਗੱਲ ਨਹੀਂ ਕਰ ਰਹੇ, ਭਵਾਨੀਗੜ੍ਹ ਦੀ ਗੱਲ ਨਹੀਂ ਕਰ ਰਹੇ, ਸਰਹੰਦ ਦੀ ਗੱਲ ਨਹੀਂ ਕਰ ਰਹੇ, ਮੋਰਿੰਡੇ ਦੀ ਗੱਲ ਨਹੀਂ ਕਰ ਰਹੇ, ਕਿਤੇ ਵੀ ਟਰਾਈ ਕਰਕੇ ਆ ਜੇ, ਉਹ ਸਾਡੇ ਜਿੱਥੇ ਸ਼ੋਰੂਮ ਤੇ ਆਊਗਾ ਐਦਾਂ ਦੀ ਕੁਆਲਿਟੀ, ਕਿਉਂਕਿ ਸਾਰੀ ਉਮਰ ਸਹੁਰਿਆਂ ਦਾ ਨਹੀਂ ਤਾਂ ਤਾਨਾ ਮਿਹਣਾ ਹੀ ਮਾਰ ਜਾਂਦਾ, ਕਿਉਂਕਿ ਆਪਾਂ ਵੀ ਧੀਆਂ ਭੈਣਾਂ ਵਾਲੇ ਹਾਂ, ਹਨਾ।
ਠੀਕ ਹੈ। ਠੀਕ ਹੈ ਬਾਈ, ਸਾਰੇ ਪੰਜਾਬ ਦੇ ਵਿੱਚ। ਹਾਂਜੀ ਹਾਂਜੀ। ਜੀ ਜੀ
ਤਾਂ ਇਹੀ ਜਿਹੀ ਕੁਆਲਿਟੀ ਬੰਦਾ ਲੈ ਕੇ ਦਿੰਦਾ ਕਿ ਉਹਦੀ ਸੱਸ ਜਾਂ ਉਹਦਾ ਸਹੁਰਾ ਜਾਂ ਉਹਦਾ ਹਸਬੈਂਡ ਸਾਡੀ ਧੀ ਭੈਣ ਨੂੰ ਕਦੇ ਕੋਈ ਤਾਨਾ ਮਿਹਣਾ ਨਹੀਂ ਮਾਰੂਗਾ, ਉਹ ਯਾਦ ਕਰੂਗਾ ਵੀ ਇਹ ਸਮਾਨ ਹੈ ਜਿਹੜਾ ਕਿਹੜੇ ਸਟੋਰ ਤੋਂ ਲਿਆਂਦਾ ਗਿਆ।
ਜੀ। ਠੀਕ ਹੈ ਬਾਈ। ਠੀਕ ਹੈ ਬਾਈ, ਜਮਾ ਯੂਨੀਕ ਸੈੱਟ ਲੈ ਕੇ ਆਏ ਹੋ ਹਨਾ ਬਾਈ ਇਹ?
ਇਸੇ ਤਰ੍ਹਾਂ ਬਿਲਕੁਲ ਜੀ ਯੂਨੀਕ, ਤਾਂ ਮੇਰਾ ਖਿਆਲ ਹੈ ਕਿਤੇ ਪੰਜਾਬ ਦੇ ਵਿੱਚ ਤੁਹਾਨੂੰ ਸ਼ਾਇਦ ਹੀ ਇਹ ਕਿਸੇ ਸ਼ੋਰੂਮ ਤੇ ਮਿਲੂਗਾ।
ਆ ਲੈ ਬਾਈ, ਸਹੀ ਗੱਲ ਆ ਬਾਈ।
ਹੁਣ
ਤੇ ਆਹ ਬਾਈ ਆ ਗਏ ਆਪਣੇ ਸੋਫੇ,
ਆਪਣੀ ਮਨਪਸੰਦ ਨਾਲ ਚੁਣ ਕੇ ਲੈ ਜਾਈ।
ਇਹ ਵੀ ਆਪਦੀ ਮਨਪਸੰਦ ਨਾਲ ਚੁਣਨਗੇ ਹਨਾ?
ਹਾਂਜੀ ਹਾਂ, ਜਿਹੜਾ ਕੰਬੋ ਹੈ ਉਹਦੇ ਵਿੱਚ ਵੀ ਗਿਆਰਾਂ ਹਜ਼ਾਰ ਹੈ, ਜਿਹੜੇ ਇਹ ਮਨਪਸੰਦ ਦੇ ਕੋਈ ਚੀਜ਼ ਹੈ ਉਹਨਾਂ ਨੇ ਚੁਣ ਕੇ ਲਿਜਾਣੀ ਹੈ, ਇਹਦੇ ਵਿੱਚ ਵੀ ਉਹਨਾਂ ਨੂੰ ਗਿਆਰਾਂ ਹਜ਼ਾਰ ਹੈ ਜਿਹੜੀ ਸ਼ਗਨ ਸਕੀਮ ਦਿੱਤੀ ਜਾਊਗੀ।
ਹਾਂਜੀ। ਅੱਛਾ ਬਾਈ, ਜੇ ਆਪਾਂ ਕਹਿ ਲਈਏ ਜੇ ਕੰਬੋ ਵਾਲੇ ਲੈ ਕੇ ਜਾਣੇ ਆ, ਕੰਬੋ ਵਾਲੇ ਵੀ ਲੈ ਸਕਦਾ। ਜੇ ਬੰਦਾ ਆਪਦੀ ਮਰਜ਼ੀ ਨਾਲ ਸਿਲੈਕਟ ਕਰਦਾ ਗਾ, ਉਹਦੇ ਵਿੱਚ ਵੀ ਗਿਆਰਾਂ ਹਜ਼ਾਰ ਸ਼ਗਨ ਸਕੀਮ ਤੁਸੀਂ ਦੇਣੀ ਹੈ।
ਦੇਣੀ ਹੈ ਦੇਣੀ ਹੈ ਜੀ, ਕਿਉਂਕਿ ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਨੇ।
ਠੀਕ ਹੈ ਬਾਈ। ਜੀ ਜੀ ਬਾਈ।
ਤਾਂ ਕਿਸੇ ਦਾ ਵੀ ਵਿਆਹ ਕਈ ਵਾਰ ਪਸੰਦ ਨਹੀਂ ਆਉਂਦੀ ਕੋਈ ਚੀਜ਼। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਸਾਨੂੰ ਕਈ ਬੰਦੇ ਫੋਨ ਕਰ ਦਿੰਦੇ ਨੇ ਵੀ ਤੁਸੀਂ ਭੇਜ ਦਿਓ। ਅਸੀਂ ਕਹਿੰਦੇ ਜਿਹਨੇ ਵਰਤਣਾ ਸਾਰੀ ਜ਼ਿੰਦਗੀ ਵੀ ਉਸ ਧੀ ਨੂੰ ਨਾਲ ਲਿਆਓ, ਪੂਰਾ ਪਰਿਵਾਰ ਨਾਲ ਆਓ, ਇੱਕ ਵਾਰੀ ਬੈਠ ਕੇ ਕੁਆਲਿਟੀ ਚੈੱਕ ਕਰਕੇ ਲੈ ਕੇ ਜਾਓ, ਕਿਉਂਕਿ ਇਹ ਤਾਂ ਹੈ ਨਹੀਂਗਾ ਵੀ ਆਪਾਂ ਦੋ ਦਿਨ ਵਰਤਣਾ।
ਹਾਂ ਬਾਈ। ਠੀਕ ਵੀ ਇਕੱਲਾ ਵੀਡੀਓ ਦੇਖ ਕੇ ਨਾ ਘਰੇ ਮੰਗਾਓ, ਤੁਸੀਂ ਵੀ ਦੇਖ ਕੇ ਲੈ ਕੇ ਜਾਓ ਨਾਲ ਆਪ।
ਹਾਂਜੀ, ਦੇਖ ਕੇ ਜਾਓ। ਜਿਨ੍ਹਾਂ ਨੂੰ ਨੇੜੇ ਪੈਂਦਾ ਭੀਖੀ ਸ਼ੋਰੂਮ ਸਾਡਾ, ਜਿਨ੍ਹਾਂ ਨੂੰ ਭਵਾਨੀਗੜ੍ਹ ਨੇੜੇ ਪੈਂਦਾ, ਸਰਹੰਦ ਨੇੜੇ ਪੈਂਦਾ, ਮੋਰਿੰਡਾ ਨੇੜੇ ਪੈਂਦਾ, ਚਾਰੇ ਸ਼ੋਰੂਮਾਂ ਦੇ ਜਿਹੜਾ ਨੇੜੇ ਪੈਂਦਾ ਉਹ ਧੀ ਭੈਣ ਨੂੰ ਨਾਲ ਲਿਆ ਕੇ ਤੁਸੀਂ ਇੱਕ ਵਾਰੀ ਇਹਨੂੰ ਚੈੱਕ ਕਰਾਓ, ਸਾਰੀ ਕੁਆਲਿਟੀ ਸਾਰਾ ਸਮਾਨ ਫੇਰ ਲੈ ਕੇ ਜਾਓ।
ਠੀਕ ਹੈ ਬਾਈ, ਤੇ ਆਪਾਂ ਮਾੜਾ ਮਾਰੀਏ ਨਿਗਾਹ ਬਈ ਸਾਰੇ ਗੱਦਿਆਂ ਤੇ, ਤੇ ਆਹ ਦਿਖਾ ਦਿਓ ਬਾਈ ਕੇਰਾਂ ਵੀ ਕਿਵੇਂ ਜਮਾ ਐਨ ਵਧੀਆ ਜਿਹੜੇ ਆਪਾਂ ਕਹਿ ਲਈ ਵੱਡੇ ਘਰਾਂ ਦੇ ਵਿੱਚ ਲੱਗੇ ਹੁੰਦੇ ਹੈਗੇ, ਵੀ ਮਹਿੰਗੇ ਆ ਆਪਾਂ ਕਹਿ ਲਈ ਵੀ।
ਹਾਂਜੀ ਹਾਂਜੀ ਜੀ,
ਉਹ ਦੇਖੋ, ਆਹ ਦੇਖੋ ਬਾਈ, ਘੈਂਟ।
ਤੁਸੀਂ ਆਹ ਦੇਖ ਲਓ ਜੀ, ਇੱਥੇ ਆ ਜਾਓ, ਤੁਸੀਂ ਟੇਬਲ ਹੀ ਦੇਖੋ। ਮੇਰਾ ਖਿਆਲ ਅੱਜ ਤੱਕ ਤੁਸੀਂ ਬਹੁਤ ਘਰਾਂ 'ਚ ਆਪਾਂ ਜਾਂਦੇ ਹਾਂ, ਰਿਸ਼ਤੇਦਾਰੀਆਂ 'ਚ, ਐਡਾ ਟੇਬਲ ਜਹਾਜ਼ ਜਿੱਡਾ ਟੇਬਲ ਆ, ਹਨਾ।
ਸਹੀ ਗੱਲ ਆ ਬਾਈ।
ਤਾਂ ਔਰ ਆਹ ਸੋਫਾ, ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਜੇ ਤੁਹਾਨੂੰ ਨਾ ਕਿਸੇ ਨੇ ਪੁੱਛਿਆ ਵੀ ਇਹ ਕਿੱਥੋਂ ਲਿਆਂਦਾ, ਤਾਂ ਮੇਰੀ ਗਰੰਟੀ ਹੈ ਇਹ ਸੋਫਾ ਜਿਹੜਾ ਹੈਗਾ, ਮੇਰਾ ਖਿਆਲ ਹੈ ਤੁਸੀਂ ਆਹ ਟੇਬਲ ਨਾਲ ਦੇਖ ਲਓ, ਸੋਫਾ ਦੇਖ ਲਓ, ਤੁਹਾਡੇ ਦਸ ਬੰਦੇ ਇਕੱਠੇ ਆ ਗਏ, ਦਸੇ ਬੰਦੇ ਕਵਰ ਹੋ ਜਾਣਗੇ।
ਦਸ ਹੀ ਬਈ, ਮੈਂ ਉਹੀ ਗੱਲ ਕਰਦਾ ਸੀ ਬਈ, ਜੇ ਆਪਣਾ ਕਹਿ ਲਈ ਚਾਰ ਪੰਜ ਜਣੇ ਵੀ ਆ ਜਾਣ ਨਾ, ਆਪਣਾ ਘਰੇ ਸੋਚ ਲੱਗ ਜਾਂਦੀ ਵੀ ਕਿੱਥੇ ਬਿਠਾਈਏ ਇਹਨਾਂ ਨੂੰ। ਆਹ ਤਾਂ ਵੀ ਕੰਮ ਹੀ ਖਤਮ ਕਰਤਾ ਵੀ ਕੇਰਾਂ ਆ ਗਏ ਵੀ ਅੱਗੇ ਵੀ ਬੈਠਣਾ ਹੀ ਆ।
ਨਾਲ ਸਰ ਆਪਾਂ ਨੂੰ ਕਈ ਵਾਰ ਪਲਾਸਟਿਕ ਦੀ ਕੁਰਸੀ ਚੱਕ ਕੇ ਲਾਉਣੀ ਪੈਂਦੀ ਹੈ, ਕਦੇ ਕੁਛ ਲਾਉਣਾ ਪੈਂਦਾ।
ਹਾਂ, ਕੁਰਸੀਆਂ ਲਾਉਣੀਆਂ ਪੈਂਦੀਆਂ ਨੇ।
ਇਹ ਤੇ ਮੈਂ ਕਹਿੰਦਾ ਆਂਢੀ ਗੁਆਂਢੀ ਵੀ ਆ ਕੇ ਰਿਸ਼ਤੇਦਾਰਾਂ ਦੇ ਚਾਰ ਬੈਠ ਜਾਣਾ ਤਾਂ ਵੀ ਐਂ ਜਗ੍ਹਾ ਬਚ ਜਾਂਦੀ ਹੈ।
ਤਾਂ ਵੀ ਜਗ੍ਹਾ ਬਚੂਗੀ।
ਹਾਂਜੀ, ਵੀ ਜਵਾਕ ਨੂੰ ਚਾਹੇ ਲੰਮਾ ਪਾ ਦਿਓ ਤੁਸੀਂ ਐਂ, ਉਹਦੇ ਲਈ ਵੀ ਆਹ ਇੱਕ ਸੈੱਟ ਬਣਾ ਦਿੱਤਾ ਨਾਲ, ਉਹ ਵੀ ਲੰਮਾ ਪਾ ਦਿਓ ਜੇ ਕਈ ਵਾਰ ਜਵਾਕ ਸੌਂਦਾ।
ਹਾਂ, ਉਹਦੇ ਲਈ ਸਹੀ।
ਮਤਲਬ ਇੰਨਾ ਵਧੀਆ ਤੁਹਾਨੂੰ ਜਿਹੜਾ ਇਹ ਸਾਡਾ ਈਜੀ ਲਾਈਫ ਸਟੋਰ ਸਰਹੰਦ, ਭਵਾਨੀਗੜ੍ਹ, ਮੋਰਿੰਡਾ, ਭੀਖੀ ਤੋਂ ਹੀ ਮਿਲ ਸਕਦਾ। ਇਸ ਟਾਈਮ ਅਸੀਂ ਭੀਖੀ ਸ਼ੋਰੂਮ ਦੇ ਵਿੱਚ ਘੁੰਮ ਰਹੇ ਹਾਂ ਔਰ ਬਹੁਤ ਵੱਡਾ ਯੋਗਦਾਨ ਹੈ ਬਾਈ ਭਾਨਾ ਸਿੱਧੂ ਦਾ, ਪੂਰੇ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ। ਅਸੀਂ ਵੀ ਕਹਿੰਦੇ ਬਾਈ ਭਾਨੇ ਸਿੱਧੂ ਨਾਲ ਜੁੜੋ, ਵੱਧ ਤੋਂ ਵੱਧ ਉਹਨਾਂ ਦੇ ਚੈਨਲ ਨੂੰ ਲਾਈਕ, ਫੋਲੋ, ਸ਼ੇਅਰ ਕਰੋ। ਜਿੱਥੇ ਉਹ ਆਵਾਜ਼ ਮਾਰਦੇ ਨੇ, ਅੱਜ ਪੰਜਾਬ ਦਾ ਨੌਜਵਾਨ ਆਪਾਂ ਨੂੰ ਪਤਾ ਕਿ ਮਿੰਟਾਂ ਸਕਿੰਟਾਂ 'ਚ ਉੱਥੇ ਇਕੱਠਾ ਹੋ ਜਾਂਦਾ।
ਤੇ ਐਡਰੈਸ ਕੀ ਹੈ ਜੀ ਆਪਣਾ?
ਐਡਰੈਸ ਸਰ, ਜਦੋਂ ਆਪਾਂ ਭੀਖੀ ਤੋਂ ਧਨੌਲੇ ਨੂੰ ਜਾਂਦੇ ਹਾਂ ਤਾਂ ਉੱਥੇ ਰਸਤੇ ਦੇ ਵਿੱਚ ਐਕਸਿਸ ਬੈਂਕ ਆਉਂਦਾ, ਹਾਂਜੀ, ਹੱਟ ਅੱਠ ਆਉਂਦਾ, ਤਾਂ ਉਹਦੇ ਨਾਲ ਹੀ ਸਾਡਾ ਸ਼ੋਰੂਮ ਹੈ easy life store, Bhikhi ਤੋਂ ਧਨੌਲਾ ਰੋਡ ਤੇ।
ਜੀ। ਐਕਸਿਸ easy life store. ਠੀਕ ਠੀਕ ਹੈ ਬਾਈ।
ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਕੋਈ ਵੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, ਲੋਕੇਸ਼ਨ ਮੰਗਾ ਸਕਦੇ ਹੋ।
ਹਾਂਜੀ,
ਇੱਕ ਵਾਰੀ ਆਪ ਜ਼ਰੂਰ ਆਓ।
ਇੱਕ ਵਾਰ ਆ ਕੇ ਜ਼ਰੂਰ ਦੇਖ ਕੇ ਜਾਇਓ, ਖਰੀਦਣਾ ਤਾਂ ਤੁਸੀਂ ਹੈਗਾ ਹੀ ਆ ਜਦੋਂ ਆ ਗਏ, ਕਿਉਂਕਿ ਚੀਜ਼ਾਂ ਹੀ ਇਹੋ ਜਿਹੀਆਂ ਨੇ ਉਰੇ ਵੀ ਮੁੜਨ ਵਾਲਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਬਿਲਕੁਲ ਹੀ ਮੁੜਨ ਵਾਲਾ ਸਵਾਲ ਨਹੀਂ। ਇੱਕ ਸਰ ਤੁਹਾਨੂੰ ਹੋਰ ਗੱਲ ਦੱਸਦਾ, ਸਭ ਤੋਂ ਵਧੀਆ ਪੁਆਇੰਟ ਤਾਂ ਰਹੀ ਗਿਆ, ਕਿਸੇ ਕੋਲੇ ਸਿੰਗਲ ਵੀ ਕਿਸੇ ਨੇ ਕੋਈ ਆਈਟਮ ਲੈਣੀ ਹੈ, ਮੰਨ ਲਓ ਆਪਾਂ ਅੱਗੇ ਤਿਉਹਾਰ ਆ ਰਹੇ ਨੇ ਜਾਂ ਕੁਛ ਆ ਰਿਹਾ, ਆਪਾਂ ਕਹਿੰਦੇ ਸੋਫਾ ਬਦਲ ਦਈਏ, ਪੁਰਾਣਾ ਟੁੱਟਿਆ ਭੱਜਿਆ ਪਿੱਛੇ ਆਪਣੀ ਦਾਦੀ ਬੇਬੇ ਉਹਨਾਂ ਨਾਲ ਪੀੜਾ ਸੈੱਟ ਪਿਆ ਹੁੰਦਾ, ਉਹ ਸਾਡੇ ਕਿਸੇ ਵੀ ਸਟੋਰ ਤੇ ਲੈ ਲਓ, ਤੁਹਾਡਾ ਪੁਰਾਣਾ ਪੰਜ ਹਜ਼ਾਰ 'ਚ ਕੱਟਿਆ ਜਾਊਗਾ,
ਜੀ। ਹਾਂਜੀ। ਕਿਹੜਾ ਸੈੱਟ ਪਿਆ ਹੁੰਦਾ? ਪੰਜ ਹਜ਼ਾਰ ਦਾ, ਚਾਹੇ ਟੁੱਟਿਆ ਫੁੱਟਿਆ ਹੋਵੇ।
ਜਿਹੋ ਜਿਹਾ ਮਰਜ਼ੀ ਹੈ ਜੀ। ਹੁਣ ਜਿਵੇਂ ਮੰਨ ਲਓ ਆਹ ਸੋਫਾ ਹੈਗਾ ਵੀਹ ਹਜ਼ਾਰ ਦਾ ਜਾਂ ਪੰਦਰਾਂ ਹਜ਼ਾਰ ਦਾ ਜਾਂ ਦਸ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਤਾਂ ਉਹਦਾ ਪੰਜ ਹਜ਼ਾਰ ਦਾ ਕੱਟ ਕੇ ਦਸ ਦਾ ਰਹਿ ਜਾਊਗਾ, ਵੀਹ ਹਜ਼ਾਰ ਦਾ ਤਾਂ ਉਹਦਾ ਪੰਜ ਦਾ ਕੱਟ ਕੇ ਪੰਦਰਾਂ ਦਾ ਰਹਿ ਜਾਊ,
ਅੱਛਾ ਜੀ। ਅੱਛਾ ਜੀ। ਜੇ ਆਪਾਂ ਕਹਿੰਦੇ ਵੀ ਦਸ ਹਜ਼ਾਰ ਵਾਲਾ ਸੋਫਾ ਪੰਜ ਹਜ਼ਾਰ ਦਾ ਕੱਟ ਕੇ ਉਹਦਾ ਪੰਜ ਹਜ਼ਾਰ ਦੀ ਰਹਿ ਗਿਆ ਮੰਨ ਲਓ।
ਪੰਜ ਦਾ ਰਹਿ ਜਾਊ, ਹਾਂਜੀ ਉਹਦਾ ਪੰਜ ਹਜ਼ਾਰ ਦਾ ਰਹਿ ਗਿਆ।
ਲਓ ਜੀ।
ਇਸੇ ਤਰ੍ਹਾਂ ਬੈੱਡ ਨੇਗੇ, ਬੈੱਡ ਵੀ ਜਿਹੜੇ ਹੈਗੇ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਪੁਰਾਣੇ ਕੋਈ ਚੱਕ ਲਿਓ, ਸਿੰਗਲ ਦੀ ਗੱਲ ਕਰ ਰਿਹਾ, ਧੀਆਂ ਭੈਣਾਂ ਵਾਸਤੇ ਤਾਂ ਆਪਾਂ ਲੈਣਾ ਹੀ ਹੈ।
ਤੇ ਅੱਛਾ ਜੀ। ਹਾਂਜੀ ਹਾਂਜੀ।
ਸਿੰਗਲ ਵੀ ਜੇ ਕਿਸੇ ਨੇ ਲੈਣਾ ਤਾਂ ਉਹਦਾ ਪੁਰਾਣਾ ਬੈੱਡ ਪੰਜ ਹਜ਼ਾਰ 'ਚ ਕੱਟਿਆ ਜਾਊਗਾ।
ਠੀਕ ਹੈ ਬਾਈ।
ਔਰ ਪ੍ਰੈਸ ਟੇਬਲ ਇੰਨੇ ਸ਼ਾਨਦਾਰ ਆ, ਪ੍ਰੈਸ ਟੇਬਲ ਵੀ ਜੇ ਕੋਈ ਪਿਆ ਤੁਹਾਡਾ ਪੁਰਾਣਾ ਟੁੱਟਿਆ ਭੱਜਿਆ, ਚਾਹੇ ਪਲਾਸਟਿਕ ਦਾ ਟੇਬਲ ਹੀ ਹੈ,
ਗੱਲ ਕਰੀਏ ਕਿਸੇ ਲਵੇ ਟੁੱਟੀ ਭੱਜੀ ਅਲਮਾਰੀ ਪਈ ਹੋਵੇ, ਉਹ ਵੀ ਪੰਜ ਹਜ਼ਾਰ ਜਮਾ ਖਤਮ ਹੋਵੇ।
ਪੰਜ ਹਜ਼ਾਰ 'ਚ ਹੀ, ਲੱਕੜ ਦੀ ਚਾਹੇ ਜਮਾ ਖਤਮ, ਚਾਹੇ ਜੰਗ ਲੱਗਿਆ ਹੋਇਆ। ਤੁਸੀਂ ਇੱਕ ਵਾਰੀ ਅਲਮਾਰੀਆਂ ਇੰਨੀਆਂ ਸ਼ਾਨਦਾਰ ਨੇ ਦਾ ਟਰੱਕ ਹੀ ਨੇ, ਤੁਸੀਂ ਆਹ ਅਲਮਾਰੀ ਦੇਖ ਲਓ ਕਿ ਇਹਦੇ ਵਿੱਚ ਡਰੈਸਿੰਗ ਵੀ ਆ ਗਿਆ
ਅਲਮਾਰੀਆਂ ਦੇਖੀਏ ਆਪਾਂ। ਆ ਜਾਓ ਭਈਆ, ਦਿਖਾ ਦਿਓ।
ਤੇ ਉੱਪਰ ਹਾਈਡ੍ਰੋਲਿਕ ਆ ਗਿਆ, ਇੱਧਰ ਦੋ ਦੋ ਦੇਖੋ, ਦੋ ਦੋ ਹੱਥ ਦੋਨਾਂ ਨਾਲ ਖੋਲਣੀ ਪੈਂਦੀ ਹੈ। ਤੇ ਪੂਰਾ ਪਰਿਵਾਰ ਕੀ, ਔਰ ਜੇ ਕੋਈ ਦਾਦਾ ਦਾਦੀ ਦੇ ਨਾਲ ਕੋਈ ਰਿਸ਼ਤੇਦਾਰ ਨਾਨਾ ਨਾਨੀ ਵੀ ਆ ਜੇ, ਉਹਦੇ ਕੱਪੜੇ ਵੀ ਵਿੱਚ ਟਿਕ ਜਾਣਗੇ।
ਲਓ ਜੀ, ਆ ਵਿੱਚ ਲੋਕਰ ਆ ਗਿਆ ਜੀ, ਹਨਾ ਬਈ? ਠੀਕ ਹੈ, ਆਪਾਂ ਕਹਿੰਦੇ ਗੁਆਂਢੀਆਂ ਦੇ ਕੱਪੜੇ ਲਿਆ ਕੇ ਧਰ ਲਓ ਚਾਹੇ ਵਿੱਚ।
ਗਮ ਹਾਂ, ਗਵਾਂਢੀਆਂ ਦੇ ਕੱਪੜੇ ਲਿਆ ਕੇ ਧਰ ਲਓ। ਇਸੇ ਤਰ੍ਹਾਂ ਤੁਸੀਂ ਹਰ ਅਲਮਾਰੀ ਦੇ ਉੱਤੇ ਇੱਕ ਵਾਰੀ ਨਜ਼ਰ ਮਰਵਾ ਦਿਓ, ਫਿਰ ਆਪਾਂ ਦੁਬਾਰੇ ਉਸ ਸੈਕਸ਼ਨ 'ਚ ਆਏ ਹਾਂ।
ਠੀਕ ਹੈ, ਤੇ
ਇੱਕ ਚੀਜ਼ ਹੋਰ ਰਹਿ ਗਈ ਸੱਚ, ਆਹ ਰਹਿ ਗਿਆ, ਇਹ ਜੇ ਕੋਈ ਐਲ ਈ ਡੀ ਲੈਂਦਾ ਕੇ ਸੀ ਆਈ ਦੀ ਐਲ ਈ ਡੀ ਦੇ ਨਾਲ, ਇਹ ਪੂਰਾ ਕੱਪਬੋਰਡ ਬਿਲਕੁਲ ਫ੍ਰੀ ਹੈ ਰੱਖੜੀ ਤੱਕ,
ਆ ਰਹਿ ਗਿਆ ਆਪਣਾ। ਹਾਂਜੀ, ਪੂਰਾ ਕੱਪਬੋਰਡ ਫ੍ਰੀ ਦੇ ਰਹੇ ਹੋ।
ਰੱਖੜੀ ਤੱਕ। ਹਾਂ, ਉਹ ਬਗੈਰੇ ਉਹ ਚੱਕ ਲਈ ਸੋਨੇ ਦਾ ਸਿੱਕਾ ਭੱਜ ਕੇ ਉੱਥੋਂ।
ਸੋਨੇ ਦੇ ਸਿੱਕੇ ਵਾਲਾ ਕਿਹੜਾ ਜਾਦੂ ਕਰੀ ਜਾਂਦੇ ਹੁਣ ਤੁਸੀਂ?
ਕੱਪ ਬੋਰਡ ਫ੍ਰੀ ਹੈ। ਹਾਂ, ਹੁਣ ਅਗਲਾ ਅਗਲਾ ਜਿਹੜੀ ਬਹੁਤ ਵੱਡੀ ਆਫਰ ਹੈ, ਉਹ ਤਾਂ ਭੁੱਲ ਹੀ ਗਏ ਸੀਗੇ। ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਬਹੁਤ ਪਿਆਰ ਕਰਦੇ ਨੇ ਸਾਨੂੰ, ਅਸੀਂ ਉਹਨਾਂ ਲਈ ਰੱਖੜੀ ਵਾਲੇ ਦਿਨ ਲਾਈਵ ਸਾਡਾ ਚੈਨਲ ਹੈ ਈਜੀ ਲਾਈਫ ਦੇ ਨਾਂ ਤੇ, ਹਾਂ, ਉਹਨੂੰ ਵੀ ਤੁਸੀਂ ਲਾਈਕ ਫੋਲੋ ਕਰ ਲਿਓ।
ਅੱਛਾ ਜੀ, ਈਜ਼ੀ ਲਾਈਫ,
ਰੱਖੜੀ ਵਾਲੇ ਦਿਨ ਦੋ ਵਜੇ ਲਾਈਵ ਨਿਕਲੂਗਾ, ਤੁਸੀਂ ਉਹਨੂੰ ਫੋਲੋ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਦਿਓ। ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਹ ਤੁਹਾਨੂੰ ਅਸੀਂ ਸੋਨੇ ਦੇ ਸਿੱਕੇ ਦਾ ਕੂਪਨ ਭੇਜ ਰਹੇ ਹਾਂ। ਉਹ ਸੋਨੇ ਦਾ ਸਿੱਕਾ ਸਿਰਫ ਲਾਈਕ ਫੋਲੋ ਸ਼ੇਅਰ ਕਰਨ ਤੇ ਇਸ ਵੀਡੀਓ ਨੂੰ ਤੁਹਾਨੂੰ ਫ੍ਰੀ ਚ ਮਿਲ ਜੂਗਾ।
ਉਹ ਫ੍ਰੀ ਚ ਹੀ ਦੇ ਦੋਗੇ, ਨਾ ਕੋਈ ਕੂਪਨ ਭਰਨਾ ਨਾ ਕੁਛ ਹੋਰ।
ਫ੍ਰੀ ਚ ਕੱਢਾਂਗੇ, ਕੁਛ ਨਹੀਂ, ਕੁਛ ਨਹੀਂ, ਸਿਰਫ ਉਹਨੇ ਆਪਣਾ ਥੱਲੇ ਨਾਮ ਤੇ ਪਿੰਡ ਛੱਡ ਦੇਣਾ ਕਮੈਂਟ ਦੇ ਵਿੱਚ।
ਠੀਕ ਹੈ ਜੀ, ਕਮੈਂਟ ਦੇ ਵਿੱਚ।
ਹਾਂ, ਅਸੀਂ ਨਾਲ ਦੀ ਨਾਲ ਇਹਦਾ ਉਹਨਾਂ ਨੂੰ ਕੂਪਨ ਭੇਜ ਦਾਂਗੇ। ਔਰ ਰੱਖੜੀ ਵਾਲੇ ਦਿਨ ਦੋ ਵਜੇ ਲਾਈਵ ਈਜੀ ਲਾਈਫ ਜਿਹੜਾ ਚੈਨਲ ਹੈਗਾ, ਉਹਦੇ ਉੱਤੇ ਸਾਡਾ ਇਹ ਚੱਲੂਗਾ ਪ੍ਰੋਗਰਾਮ। ਇਹ ਸੋਨੇ ਦਾ ਸਿੱਕਾ ਕਿਹਦਾ ਸ਼ਿੰਗਾਰ ਬਣੂ। ਇੱਕ ਬਹੁਤ ਵੱਡੀ ਇਹ 'ਚ ਹੋਰ ਚੀਜ਼ ਹੈ, ਖਾਸੀਅਤ ਆ ਕਿ ਜਿਹਨੂੰ ਰੱਖੜੀ ਵਾਲੇ ਦਿਨ ਜਾਂ ਤਿਉਹਾਰ ਵਾਲੇ ਦਿਨ ਸੋਨੇ ਦਾ ਸਿੱਕਾ ਨਿਕਲ ਆਵੇ ਗਿਫਟ 'ਚ, ਉਹਦੇ ਘਰੇ ਤੁਸੀਂ ਰੰਗ ਭਾਗ ਲੱਗਦੇ ਦੇਖਿਓ।
ਹਾਂਜੀ,
ਸੋਨਾ, ਹਾਂ, ਇਹ ਸੋਨਾ ਹੈ, ਇਹਨੂੰ ਬਾਈ ਕੈਰਟ, ਚੌਵੀ ਕੈਰਟ, ਇਹ ਸੋਨਾ ਜਿਹਦੇ ਘਰੇ ਚਲਾ ਗਿਆ ਉਹਦੇ ਰੰਗ ਭਾਗ ਦੇਖਦੇ ਦੇਖਿਓ।
ਸੋਨਾ।
ਇਹਦਾ ਕੋਈ ਪੈਸਾ ਨਹੀਂ ਦੇਣਾ, ਇਹ ਬਿੱਲ ਫ੍ਰੀ 'ਚ ਹੈ।
ਠੀਕ ਹੈ ਜੀ।
ਇਹ ਤੁਸੀਂ ਇਸ ਚੈਨਲ ਦਾ ਸਿਰਫ ਅੰਗੂਠਾ ਦਬਾਉਣਾ, ਲਾਈਕ ਕਰਨਾ, ਈਜੀ
ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ।
ਸ਼ੇਅਰ ਕਰਨਾ
ਜਿਹੜਾ ਆਪਣੀ ਵੀਡੀਓ ਨੂੰ ਲਾਈਕ ਕਰੂ, ਕਮੈਂਟ ਕਰੂ, ਸ਼ੇਅਰ ਕਰੂ, ਉਹਦਾ ਇਹ ਸਿੱਕਾ ਹੋ ਸਕਦਾ। ਬਸ ਕੀ ਹੈ, ਕਮੈਂਟ ਦੇ ਵਿੱਚ ਕੀ ਲਿਖਣਾ, ਇੱਕ ਤਾਂ ਆਪਦਾ ਨਾਮ ਤੇ ਪਿੰਡ
ਤੇ ਪਿੰਡ, ਤਾਂ ਕਿ ਅਸੀਂ ਉਹਨੂੰ ਉਹਦਾ ਜਿਹੜਾ ਕੂਪਨ ਹੈ ਉਹਦੇ ਉਹਦੇ ਨਾਲ ਦੀ ਨਾਲ WhatsApp ਕਰ ਦਈਏ।
WhatsApp ਕਰ ਦਿਓ। ਸਹੀ ਗੱਲ ਹੈ ਵੀ ਇੱਕ ਆਪਦਾ ਨੰਬਰ ਲਿਖ ਦਿਓ, ਨਾਮ ਲਿਖ ਦਿਓ, ਸਾਰਾ ਕੁਝ ਡਿਟੇਲ ਦੇ ਵਿੱਚ, ਤੇ ਉਸ ਤੋਂ ਬਾਅਦ ਸੋਨੇ ਦਾ ਸਿੱਕਾ ਫ੍ਰੀ ਚ।
ਹਾਂਜੀ ਹਾਂਜੀ, ਇਹ ਜਿਹੜੇ ਕੱਪ ਬੋਰਡ ਨੇ ਤੁਹਾਨੂੰ ਦੱਸ ਦਿੱਤਾ ਕਿ K C I the L E D ਦੇ ਨਾਲ ਬਿਲਕੁਲ ਫ੍ਰੀ ਮਿਲ ਰਿਹਾ ਜੀ ਰੱਖੜੀ ਤੱਕ।
ਆਪਾਂ ਜੇ ਰੱਖੜੀ ਤੱਕ ਇਹ ਸਕੀਮ ਹੈਗੀ ਹੈਗੀ ਤੇ ਕਿੰਨੇ ਇੰਚੀ ਐਲ ਈ ਡੀ ਲੈਣੀ ਪਊਗੀ?
ਹਾਂਜੀ ਹਾਂ, ਬੱਤੀ ਇੰਚ ਲੈ ਲਓ, ਤਰਤਾਲੀ ਲੈ ਲਓ, ਪਚਵੰਜਾ ਲੈ ਲਓ।
ਚਾਹੇ ਬੱਤੀ ਲੈ ਲਓ, ਕਿੰਨੇ ਮਰਜ਼ੀ ਲੈ ਲਓ, ਆਪਾਂ ਕਹਿ ਲਈਏ ਵੀ ਛੋਟੀ ਤੋਂ ਛੋਟੀ ਬੱਤੀ ਹੈਗੀ ਤੇ ਉਹਦੇ ਨਾਲ ਇਹ ਫ੍ਰੀ ਦੇ ਰਹੇ ਹੋ
ਹਾਂਜੀ, ਇਹ ਫ੍ਰੀ ਦੇ ਰਹੇ ਹਾਂ, ਤਰਤਾਲੀ ਨਾਲ ਵੀ ਫ੍ਰੀ ਦੇ ਰਹੇ ਹਾਂ ਔਰ ਪਚਵੰਜਾ ਨਾਲ। ਪਚਵੰਜਾ ਨਾਲ ਵੱਡਾ, ਤਰਤਾਲੀ ਨਾਲ ਹਾਂ ਉਦੋਂ ਛੋਟਾ, ਬੱਤੀ ਨਾਲ ਥੋੜ੍ਹਾ ਜਿਹਾ, ਇਹ ਬੱਤੀ ਵਾਲਾ ਹੀ ਹੈ।
ਉਹਦੇ ਹਿਸਾਬ ਨਾਲ। ਠੀਕ ਹੈ ਜੀ, ਬਸ ਇਹ ਬੱਤੀ ਵਾਲਾ ਹੀ ਆ ਗਿਆ
ਹਾਂਜੀ, ਬਾਕੀ ਇੱਕ ਵਾਰੀ ਇੱਧਰ ਐਡਾ ਵੱਡਾ ਸ਼ੋਰੂਮ ਹੈ, ਨਜ਼ਰ ਮਰਵਾ ਦਿਓ ਦੂਰ ਤੱਕ।
ਤੇ
ਬਈ ਕਿਸੇ ਨੇ ਕੋਈ ਸਿੰਗਲ ਚੀਜ਼ ਵੀ ਲੈਣੀ ਹੈ, ਉਹ ਵੀ ਤੁਹਾਡਾ ਨਾਮ ਲੈ ਕੇ ਆ ਜਾਏ ਵੀਡੀਓ ਨੂੰ ਸ਼ੇਅਰ ਕਰਕੇ, ਉਹਨੂੰ ਵੀ ਅਸੀਂ ਜਿਹੜਾ ਡਿਸਕਾਊਂਟ ਦੇਵਾਂਗੇ, ਨਾਲ ਕੂਪਨ ਦੇਵਾਂਗੇ।
ਨਾਲ ਕੂਪਨ ਤੇ ਡਿਸਕਾਊਂਟ ਅਲੱਗ ਤੋਂ ਦੇਣੀ ਦੇ।
ਇਹ ਅਲੱਗ ਤੋਂ ਦੇਣੀ ਦੇਣਾ
ਠੀਕ ਹੈ ਬਈ। ਤੇ ਜੇ ਆਪਾਂ ਗੱਲ ਕਰੀਏ ਨਾ ਬਈ, ਬੈੱਡ ਤਾਂ ਆਪਾਂ ਦੇ ਹੀ ਰਹੇ ਹਾਂਗੇ, ਤੇ ਫਿਰ ਮਸਲਾ ਅੜ ਜਾਂਦਾ ਕਿ ਗੱਦਿਆਂ ਤੇ।
ਜੀ। ਗੱਦੇ ਉਹਦੇ ਪੁਰਾਣੇ ਜਿਹੜੇ ਵੀ ਚੱਕ ਲਿਆਵੇ, ਉਹ ਦੋ ਹਜ਼ਾਰ ਚ ਕੱਟ ਦਾਂਗੇ। ਟੁੱਟੇ ਭੱਜੇ ਗਲੇ ਸੜੇ ਜਿਹੇ ਜਿਹੇ ਮਰਜ਼ੀ ਚੱਕ ਲੈ।
ਗਲੇ ਸੜੇ ਗੱਦੇ ਵੀ ਦੋ ਹਜ਼ਾਰ ਚ।
ਹਾਂਜੀ, ਉਹ ਗਦੈਲਾ ਚੱਕ ਲਿਆਵੇ।
ਠੀਕ ਹੈ ਬਈ।
ਇੱਕ ਤੁਹਾਨੂੰ ਹੋਰ ਚੀਜ਼ ਦੱਸਦਾ, ਹਾਂਜੀ, ਇਹ ਇੰਨੀ ਵਧੀਆ ਚੀਜ਼ ਹੈ,
ਅੱਛਾ, ਤੇ ਆਹ ਸ਼ੂ ਰੈਕ, ਮੈਂ ਵੀ ਇਸੇ ਦੀ ਗੱਲ ਕਰਨ ਲੱਗਿਆ ਸੀ। ਲੈ ਬਈ, ਆਹ ਤਾਂ ਯਾਰ ਕਮਾਲ ਦੀ ਚੀਜ਼ ਹੀ ਹੈ ਜਮੀ।
ਪੂਰੇ ਪਰਿਵਾਰ ਦੇ ਬੂਟ ਆ ਜਾਣਗੇ, ਪਤਾ ਵੀ ਨਹੀਂ ਲੱਗੂਗਾ ਕਿੱਥੇ ਪਏ ਨੇ, ਨਾ ਇਹ ਖਰਾਬ ਹੋਣ ਵਾਲਾ, ਚਾਹੇ ਇਹਨੂੰ ਕੰਧ ਤੇ ਲਾ ਲਓ ਚਾਹੇ ਸਾਈਡ ਤੇ ਰੱਖ ਦਿਓ।
ਹੂੰ, ਸਹੀ ਗੱਲ ਆ,
ਇੱਦਾਂ ਹੋ ਗਿਆ ਬੰਦ, ਇਹਦੀ ਜਿਹੜੀ ਉਹ ਸਮੈਲ ਹੁੰਦੀ ਆ ਉਹ ਆਟੋਮੈਟਿਕ ਹੈ ਜਿਹੜੀ ਬਾਹਰ ਨਿਕਲ ਜਾਂਦੀ ਹੈ, ਹਨਾ।
ਬਾਹਰ ਨਿਕਲ ਹੀ ਜਾਓ।
ਇਧਰ ਸਾਈਡਾਂ ਤੇ ਵੀ ਉਹ ਨਿਕਲਣ ਦੇ ਲਈ ਬਣਿਆ ਹੋਇਆ, ਵਿੱਚ ਵੀ ਬਣਿਆ ਹੋਇਆ। ਇਹ ਸ਼ੂਰ ਹੈ ਕਿ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ ਤੇ ਸਾਡੇ ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਨੇ ਉਹਦੇ ਉੱਤੇ ਵੀ ਤੁਸੀਂ ਆਪਣਾ ਜਿਹੜਾ ਐਡਰੈਸ ਹੈ ਸਾਨੂੰ ਸੈਂਡ ਕਰ ਦਿਓ।
ਠੀਕ ਹੈ, ਠੀਕ ਹੈ ਬਈ।
ਕਾਲ ਕਰਕੇ ਤੁਸੀਂ ਕੋਈ ਵੀ ਚੀਜ਼ ਦੀ ਕੁਐਰੀ ਕਰਨੀ ਹੈ ਉਹ ਪੁੱਛ ਸਕਦੇ ਹੋ। ਬਾਕੀ ਬਾਈ ਜੀ, ਵੀਡੀਓ ਨੂੰ ਲਾਈਕ, ਫੋਲੋ, ਸ਼ੇਅਰ ਕਰ ਦਿਓ। ਬਾਈ ਭਾਨਾ ਸਿੱਧੂ ਦਾ ਜਿਹੜਾ ਚੈਨਲ ਹੈ, ਉਹਨੂੰ ਜਰੂਰ ਲਾਈਕ, ਫੋਲੋ।
ਤੇ ਬਈ ਤਾਂ ਜਿਵੇਂ ਹੁਣ ਇਹ ਤੋਂ ਪਹਿਲਾਂ ਵਾਲਾ ਟਾਈਮ ਸੀ ਜਿਹੜਾ, ਉਹ ਤਾਂ ਲੋਕ ਪੱਖੇ ਜਾਂ ਕੂਲਰ ਲਾ ਕੇ ਚਲਾਈ ਜਾਂਦੇ ਸੀ।
ਜੀ।
ਜਿਹੜਾ ਹੁਣ ਟਾਈਮ ਆ ਗਿਆ, ਹੁਣ ਹੋ ਗਈ ਹਿਊਮਸ।
ਜੀ।
ਤੇ ਹਿਊਮਸ ਜੇ ਕੂਲਰ ਲਾਉਂਦਾ ਬੰਦਾ, ਉਹਦੇ ਨਾਲ ਜ਼ਿਆਦਾ ਹੁੰਦੀ ਆ। ਜੇ ਆਪਾਂ ਕਹਿ ਲਈਏ ਪੱਖਾ ਲਾਉਂਦਾ, ਪੱਖੇ ਨਾਲ ਕੋਈ ਹੱਲ ਨਹੀਂ, ਤੇ ਆਉਂਦਿਆਂ ਬੰਦਾ ਏਸੀ ਲੈਣਾ। ਤੇ ਜੇ ਆਪਾਂ ਏਸੀਆਂ ਦੀ ਗੱਲ ਕਰੀਏ, ਏਸੀਆਂ ਦੀ ਆਪਣੇ ਲਈ ਹੈਗੀ ਕੋਈ ਸਕੀਮ?
ਏਸੀਆਂ ਤੇ ਸਰ ਇੱਕ ਤਾਂ ਹੈਗਾ ਵੀ ਅਸੀਂ ਹੁਣ ਜਿਹੜਾ ਹੈਗਾ ਭਾਰੀ ਡਿਸਕਾਊਂਟ ਲਾ ਰੱਖਿਆ।
ਹਾਂਜੀ।
ਦੂਜਾ ਇਹਦੇ ਨਾਲ ਸੋਨੇ ਦਾ ਸਿੱਕੇ ਦਾ ਕੂਪਨ, ਤੇ ਅਗਲਾ ਜਿਹੜਾ ਦੀਵਾਲੀ ਤੇ ਉਹਨੂੰ ਸਕੂਟਰੀ ਦਾ ਕੂਪਨ, ਔਰ ਅੱਗੇ ਜਾ ਕੇ ਉਹਨੂੰ ਹੋਲੀ ਦੇ ਉੱਤੇ ਏਅਰ ਫਰਾਇਰ ਦਾ ਕੂਪਨ, ਵਿਸਾਖੀ ਤੇ ਉਹਨੂੰ ਨਾਲ ਮੋਟਰਸਾਈਕਲ ਦਾ ਕੂਪਨ, ਚਾਰ ਕੂਪਨ ਫ੍ਰੀ ਦੇ ਰਹੇ ਹਾਂ ਏਸੀ ਦੇ ਉੱਤੇ।
ਅੱਛਾ ਜੀ। ਚਾਰ ਕੂਪਨ ਏਸੀ ਨਾਲ ਫ੍ਰੀ ਮਿਲੂ।
ਚਾਹੇ ਕੂਲਰ ਲੈ ਜੇ, ਜਿਹੜਾ ਗਰੀਬ ਆਦਮੀ ਹੈ ਵਿਚਾਰਾ ਏਸੀ ਨਹੀਂ ਅਫੋਰਡ ਕਰ ਸਕਦਾ, ਉਹ ਕੂਲਰ ਲੈ ਜੇ, ਕੂਲਰ ਦੇ ਵੀ ਦੇ ਰਹੇ ਹਾਂ, ਏਸੀ ਤੇ ਵੀ ਦੇ ਰਹੇ ਹਾਂ।
ਹਾਂਜੀ ਜੀ। ਅੱਛਾ, ਕੂਲਰ ਤੇ ਏਸੀ ਤੇ ਦੋਨਾਂ ਤੇ ਸੋਨੇ ਦਾ ਸਿੱਕਾ ਮਿਲੂ।
ਹਾਂਜੀ, ਕੂਲਰ ਵੀ ਸਰਹੰਦ, ਮੋਰਿੰਡਾ, ਭਵਾਨੀਗੜ੍ਹ, ਭੀਖੀ ਦੇ ਵਿੱਚ ਅਵੇਲੇਬਲ ਨੇ, ਏਸੀ ਵੀ।
ਹਾਂਜੀ, ਠੀਕ ਹੈ।
ਚਾਰਾਂ ਦੇ ਉੱਤੇ ਚਾਰੇ ਥਾਵੇਂ ਸਾਨੂੰ ਸਕੀਮ ਮਿਲੂਗੀ, ਚਾਰੇ ਕੂਪਨ ਮਿਲਣਗੇ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਬਾਕੀ ਛੋਟੀ ਆਈਟਮ ਲੈਣੀ ਹੈ ਉਹ ਵੀ ਲੈ ਸਕਦਾ।
ਤੇ
ਔਰ ਜਿਹੜਾ ਆਰ ਓ ਹੈ, ਪਾਣੀ ਆਪਾਂ ਨੂੰ ਪਤਾ ਸਾਰਿਆਂ ਨੂੰ ਜਿਹੜਾ ਖਰਾਬ ਹੋ ਚੁੱਕਿਆ, ਹੁਣ ਪੂਰੇ ਤੁਸੀਂ ਪੰਜਾਬ ਦੇ ਵਿੱਚ ਲੋਕ ਲਵਾ ਰਹੇ ਨੇ, ਕੋਈ ਇਸ ਆਰ ਓ ਨੂੰ ਦਸ ਹਜ਼ਾਰ ਦਾ ਲਵਾ ਰਿਹਾ, ਕੋਈ ਪੰਜ ਹਜ਼ਾਰ ਦਾ ਲਵਾ ਰਿਹਾ, ਕੋਈ ਅੱਠ ਹਜ਼ਾਰ ਦਾ ਲਵਾ ਰਿਹਾ।
ਠੀਕ ਹੈ ਬਾਈ। ਹਾਂਜੀ। ਹਾਂ ਬਾਈ।
ਆਪਣੇ ਕਿਸੇ ਵੀ ਸਟੋਰ ਤੇ ਚੱਲ ਜੇ, ਸਿਰਫ ਇਕੱਤੀ ਸੌ ਨੱਬੇ ਦਾ ਆਰ ਓ ਮਿਲਣਾ,
ਸਿਰਫ ਇਕੱਤੀ ਸੌ ਨੱਬੇ ਦਾ।
ਇਕੱਤੀ ਸੌ ਨੱਬੇ ਦਾ। ਪਹਿਲਾਂ ਅਸੀਂ ਮੈਂਬਰ ਨਹੀਂ ਹੁੰਦੀ ਸੀ ਨਾਲ, ਹੁਣ ਅਸੀਂ ਉਹ ਜਿਹੜੀ ਮੈਂਬਰ ਨੇ ਉਹ ਵੀ ਨਾਲ ਫ੍ਰੀ ਦੇ ਰਹੇ ਹਾਂ, ਉਹ ਉਹਦਾ ਪੈਸਾ ਨਹੀਂ ਲੈ ਰਹੇ, ਨਹੀਂ ਅਲੱਗ ਤੋਂ ਪੈਸੇ ਹੁੰਦੇ ਸੀ।
ਅੱਛਾ ਬਾਈ। ਠੀਕ ਆ, ਉਹ ਬਿਲਕੁਲ ਫ੍ਰੀ ਆ।
ਇਹ ਸਿਰਫ ਰੱਖੜੀ ਤੱਕ ਆਫਰ ਹੈ।
ਇਹ ਸਿਰਫ ਰੱਖੜੀ ਤੱਕ।
ਹਾਂਜੀ, ਉਹ ਫ੍ਰੀ ਦੇ ਰਹੇ ਹਾਂ ਰੱਖੜੀ ਤੱਕ। ਰੱਖੜੀ ਤੋਂ ਬਾਅਦ ਇਕੱਲਾ ਆਰ ਓ ਇਕੱਤੀ ਸੌ ਨੱਬੇ ਦਾ ਰਹਿ ਜਾਊਗਾ, ਪਰ ਮੈਂਬਰ ਨਹੀਂ ਮਿਲਣੀ।
ਠੀਕ ਹੈ ਬਾਈ।
ਮੈਂਬਰ ਅਸੀਂ ਉਦੋਂ ਤੱਕ ਦੇ ਰਹੇ ਹਾਂ, ਨਾਲ ਇਹ ਸੋਨੇ ਦਾ ਸਿੱਕਾ। ਇਸ ਕਰਕੇ ਸਾਰੇ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ, ਤੁਹਾਡੇ ਚੈਨਲ ਨੂੰ ਫੋਲੋ ਕਰਕੇ, ਲਾਈਕ ਕਰਕੇ ਸ਼ੇਅਰ ਕਰ ਦੇਣ। ਸਾਡਾ ਈਜੀ ਲਾਈਫ ਦਾ ਜਿਹੜਾ ਪੇਜ ਹੈ, ਉਹਦੇ ਉੱਤੇ ਲਾਈਵ ਚੱਲਣਾ ਹੈ ਰੱਖੜੀ ਵਾਲੇ ਦਿਨ। ਬਾਈ ਜੀ, ਬਾਕੀ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਤਾਂ ਸਾਰੇ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਲਾਈਕ, ਫੋਲੋ, ਸ਼ੇਅਰ ਕਰਨ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।